Hello students, welcome to Study Point forty-four. ਹਾਂਜੀ, ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ E T T ਨੌਂ ਸੌ ਚੁਰਾਨਵੇਂ ਭਰਤੀ ਨੂੰ ਟਾਰਗੇਟ ਰੱਖ ਕੇ ਪੇਪਰ ਏ ਪੰਜਾਬੀ ਦਾ ਟੈਸਟ ਕਵਰ ਕਰਾਂਗੇ। ਸੋ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਹੈਲਪਫੁਲ ਸਾਬਿਤ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਤੋਂ ਤੁਸੀਂ ਐਂਡ ਤੱਕ ਜ਼ਰੂਰ ਬਣੇ ਰਹਿਣਾ। ਐਂਡ ਜੇਕਰ ਤੁਸੀਂ ਆਪਣੇ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਹੁਣੇ ਹੀ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜ਼ਰੂਰ ਪ੍ਰੈਸ ਕਰ ਲਵੋ, ਤਾਂ ਜੋ ਜਦੋਂ ਵੀ ਕੋਈ ਆਪਾਂ ਨੈਕਸਟ ਵੀਡੀਓ ਅਪਲੋਡ ਕਰਾਂਗੇ ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਸ ਤੋਂ ਇਲਾਵਾ ਪੇਪਰ ਏ ਪੰਜਾਬੀ ਨੂੰ ਟਾਰਗੇਟ ਰੱਖ ਕੇ ਟੋਟਲ ਆਪਾਂ ਦਸ ਟੈਸਟ ਰੈਡੀ ਕੀਤੇ ਨੇ, ਠੀਕ ਹੈ। ਹਰੇਕ ਟੈਸਟ ਦੇ ਵਿੱਚ ਸੌ ਐਮਸੀਕਿਊਜ਼ ਹੋਣਗੇ ਐਂਡ ਇਹਨਾਂ ਟੈਸਟਾਂ ਦੇ ਵਿੱਚ ਪੇਪਰ ਏ ਪੰਜਾਬੀ ਦਾ ਸਾਰਾ ਹੀ ਜਿਹੜਾ ਸਿਲੇਬਸ ਕਵਰ ਕੀਤਾ ਹੋਇਆ ਤੁਹਾਨੂੰ ਮਿਲੇਗਾ, ਠੀਕ ਹੈ। ਜੇਕਰ ਤੁਸੀਂ ਇਹ ਟੈਸਟ ਲਗਾ ਕੇ ਪੇਪਰ ਵਿੱਚ ਬੈਠ ਜਾਂਦੇ ਹੋ ਤਾਂ ਮੈਂ ਤੁਹਾਨੂੰ ਗਾਰੰਟੀ ਦੇ ਸਕਦਾ ਕਿ ਜਿਹੜਾ ਤੁਹਾਡਾ ਪੇਪਰ ਏ ਪੰਜਾਬੀ ਵਾਲਾ ਉਹ ਕਰੈਕ ਹੋ ਜਾਵੇਗਾ, ਯਾਨੀ ਕਿ ਤੁਸੀਂ ਉਸ ਨੂੰ ਆਸਾਨੀ ਦੇ ਨਾਲ ਪਾਸ ਕਰ ਸਕਦੇ ਹੋ। ਵੈਸੇ ਵੀ ਜਦੋਂ ਤੁਸੀਂ ਥਿਊਰੀ ਕਾਫੀ ਰੀਡ ਕਰ ਲੈਂਦੇ ਹੋ ਤਾਂ ਉਸ ਤੋਂ ਬਾਅਦ ਮੌਕ ਟੈਸਟ ਲਗਾਉਣੇ ਬਹੁਤ ਜ਼ਰੂਰੀ ਹੁੰਦੇ ਨੇ। ਜੇਕਰ ਪੇਪਰ ਆਫਲਾਈਨ ਹੁੰਦਾ ਤਾਂ ਵੱਧ ਤੋਂ ਵੱਧ ਆਫਲਾਈਨ ਟੈਸਟ ਵੀ ਲਗਾਉਣੇ ਬਹੁਤ ਜ਼ਰੂਰੀ ਹੁੰਦੇ ਨੇ, ਜਿਹਦੇ ਨਾਲ ਆਪਣਾ ਕੌਨਫੀਡੈਂਸ ਲੈਵਲ ਬਹੁਤ ਵਧੀਆ ਹੁੰਦਾ ਐਂਡ ਪੇਪਰ ਦੇ ਵਿੱਚ ਮਿਸਟੇਕ ਹੋਣ ਦੇ ਚਾਂਸ ਜਿਹੜੇ ਨੇ ਕਾਫੀ ਘੱਟ ਜਾਂਦੇ ਨੇ। ਇਸ ਕਰਕੇ ਟੈਸਟ ਨੂੰ ਤੁਸੀਂ ਭੁੱਲ ਕੇ ਵੀ ਨਾ ਛੱਡਿਓ। ਨੀਚੇ ਦਿੱਤੇ ਗਏ ਨੰਬਰ ਤੇ ਤੁਸੀਂ ਮੈਨੂੰ ਕਾਲ ਕਰਨਾ ਹੈ ਜਾਂ WhatsApp ਰਾਹੀਂ ਤੁਸੀਂ ਮੈਨੂੰ ਮੈਸੇਜ ਕਰਨਾ ਹੈ, ਤਾਂ ਆਪਣੇ ਕੋਲ ਜਿਹੜੇ ਟੈਸਟ ਨੇ ਤੁਸੀਂ ਬਾਏ ਕਰ ਸਕਦੇ ਹੋ। ਵੈਸੇ ਵੀ ਅਠਾਈ ਡੇਟ ਨੂੰ ਜਿਹੜਾ ਆਪਣਾ ਪੇਪਰ ਕੰਡਕਟ ਕਰਵਾਇਆ ਜਾ ਰਿਹਾ ਹੈ ਪੇਪਰ ਏ ਪੰਜਾਬੀ ਵਾਲਾ, ਤਾਂ ਦਿਨ ਬਹੁਤ ਘੱਟ ਰਹਿ ਗਏ ਨੇ, ਤਾਂ ਇਹਨਾਂ ਟੈਸਟਾਂ ਨੂੰ ਤੁਸੀਂ ਭੁੱਲ ਕੇ ਵੀ ਨਾ ਛੱਡਿਓ। ਇੱਕ ਆਪਣਾ ਟੈਲੀਗ੍ਰਾਮ ਗਰੁੱਪ ਬਣਿਆ ਹੋਇਆ ਹੈ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਵਿੱਚ ਪ੍ਰੋਵਾਈਡ ਕਰਵਾ ਦਿੱਤੀ ਗਈ ਹੈ, ਤਾਂ ਉਸ ਨੂੰ ਵੀ ਤੁਸੀਂ ਜਿਹੜਾ ਜੁਆਇਨ ਕਰ ਸਕਦੇ ਹੋ। ਇਸ ਤਰ੍ਹਾਂ ਤੁਸੀਂ ਮੈਨੂੰ ਇੰਸਟਾ ਤੇ ਫੋਲੋ ਕਰ ਸਕਦੇ ਹੋ। ਇੰਸਟਾ ਤੇ ਤੁਹਾਨੂੰ ਜਿਹੜਾ ਜੀਕੇ ਦੇ ਰਿਗਾਰਡਿੰਗ ਅਲੱਗ-ਅਲੱਗ ਜਿਹੜੀਆਂ ਟਿਪਸ ਨੇ ਉਹ ਪ੍ਰੋਵਾਈਡ ਕਰਵਾਈਆਂ ਜਾਂਦੀਆਂ ਨੇ, ਠੀਕ ਹੈ। ਤੁਸੀਂ ਇੰਸਟਾ ਤੇ ਜਿਹੜਾ ਮੈਨੂੰ ਫੋਲੋ ਕਰ ਸਕਦੇ ਹੋ। ਤਾਂ ਹੁਣ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤਾਂ ਫਰਸਟ ਕੁਐਸਚਨ ਦਿੱਤਾ ਵਾ ਆਪਣੇ ਕੋਲ, ਜਿਹੜੇ ਵਾਕ ਵਿੱਚ ਪ੍ਰਧਾਨ ਉਪਵਾਕ, ਅਧੀਨ ਉਪਵਾਕ ਅਤੇ ਸਮਾਨ ਉਪਵਾਕ ਹੋਵੇ ਉਸ ਨੂੰ ਕੀ ਕਿਹਾ ਜਾਂਦਾ ਹੈ? ਮਿਸ਼ਰਤ ਵਾਕ, ਸੰਯੁਕਤ ਵਾਕ, ਗੁੰਝਲਦਾਰ ਵਾਕ ਜਾਂ ਸਧਾਰਨ ਵਾਕ। ਤਾਂ ਜਿਹੜੇ ਵਾਕ ਵਿੱਚ ਪ੍ਰਧਾਨ ਉਪਵਾਕ, ਅਧੀਨ ਉਪਵਾਕ ਤੇ ਸਮਾਨ ਉਪਵਾਕ ਹੋਵੇ ਤਾਂ ਉਸ ਨੂੰ ਆਖਿਆ ਜਾਂਦਾ ਹੈ ਗੁੰਝਲਦਾਰ ਵਾਕ। ਸੀ ਇੱਥੇ ਆਪਾਂ ਸਹੀ ਆਨਸਰ ਟਿਕ ਕਰਾਂਗੇ, ਆਪਸ਼ਨ ਨੰਬਰ ਸੀ। ਨੈਕਸਟ, ਹੇਠ ਲਿਖਿਆਂ ਦੇ ਵਿੱਚੋਂ ਕਿਹੜੀ ਧੁਨੀ ਨਾਲ ਸ਼ਬਦ ਬਣ ਸਕਦਾ ਹੈ? ਇੱਥੇ ਤੁਸੀਂ ਆਪਸ਼ਨਾਂ ਨੂੰ ਧਿਆਨ ਦੇ ਨਾਲ ਰੀਡ ਕਰਨਾ ਹੈ।
ਹਾਂਜੀ, ਇੱਥੇ ਜਿਹੜਾ ਆਪਣਾ ਸਹੀ ਆਨਸਰ ਬਣੇਗਾ, ਉਹ ਬਣੇਗਾ ਆਪਸ਼ਨ ਨੰਬਰ ਬੀ, ਲੱਲਾ। ਠੀਕ ਹੈ, ਲੱਲਾ ਜਿਹੜੀ ਧੁਨੀ ਆ, ਇਸ ਧੁਨੀ ਦੇ ਨਾਲ ਜਿਹੜਾ ਕੋਈ ਵੀ ਸ਼ਬਦ ਬਣ ਸਕਦਾ ਹੈ। ਬਾਕੀ ਇੱਥੇ ਜਿੰਨੀਆਂ ਵੀ ਧੁਨੀਆਂ ਮੈਂਸ਼ਨ ਕੀਤੀਆਂ ਹੋਈਆਂ ਨੇ, ਤਾਂ ਇਹਨਾਂ ਦੇ ਨਾਲ ਜਿਹੜਾ ਕੋਈ ਵੀ ਆਪਾਂ ਸ਼ਬਦ ਨਹੀਂ ਸ਼ੁਰੂ ਕਰ ਸਕਦੇ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ, ਲੱਲੇ ਪੈਰ ਬਿੰਦੀ ਜਿਹੜੀ ਧੁਨੀ ਹੈ, ਇਹਦੀ ਖੋਜ ਕਿਸ ਨੇ ਕੀਤੀ ਹੈ? ਪੰਜਾਬੀ ਯੂਨੀਵਰਸਿਟੀ ਨੇ। ਠੀਕ ਹੈ, ਪੰਜਾਬੀ ਯੂਨੀਵਰਸਿਟੀ ਨੇ, ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਜਿਹੜੀ ਹੈ ਇਸ ਧੁਨੀ ਦੀ ਖੋਜ ਕੀਤੀ ਹੈ। ਤਾਂ ਇਹ ਵੀ ਜਿਹੜਾ ਪੁਆਇੰਟ ਤੁਸੀਂ ਧਿਆਨ ਦੇ ਵਿੱਚ ਜ਼ਰੂਰ ਰੱਖਣਾ। ਠੀਕ ਹੈ, ਨਵੀਨ ਵਰਗ ਦੇ ਵਿੱਚ ਇਸ ਅੱਖਰ ਨੂੰ ਸ਼ਾਮਲ ਕੀਤਾ ਗਿਆ। ਲੱਲੇ ਪੈਰ ਬਿੰਦੀ ਅੱਖਰ ਨੂੰ ਜਿਹੜਾ ਨਵੀਨ ਵਰਗ ਦੇ ਵਿੱਚ ਸ਼ਾਮਲ ਕੀਤਾ ਗਿਆ। ਇਹ ਵੀ ਪੁਆਇੰਟ ਤੁਸੀਂ ਧਿਆਨ ਦੇ ਵਿੱਚ ਰੱਖ ਸਕਦੇ ਹੋ। ਐਂਡ ਨਵੀਨ ਵਰਗ ਦੇ ਵਿੱਚ ਵਰਤਮਾਨ ਸਮੇਂ ਦੇ ਵਿੱਚ ਟੋਟਲ ਛੇ ਧੁਨੀਆਂ ਆਉਂਦੀਆਂ ਨੇ ਜਾਂ ਛੇ ਅੱਖਰ ਆਉਂਦੇ ਨੇ। ਇਸ ਤਰ੍ਹਾਂ ਬਾਅਦ ਤੁਸੀਂ ਇੱਥੇ ਦੇਖ ਸਕਦੇ ਹੋ, ਟੋਟਲ ਆਪਣੇ ਕੋਲ ਇੱਕ, ਦੋ, ਤਿੰਨ, ਚਾਰ ਤੇ ਪੰਜ ਅਜਿਹੇ ਅੱਖਰ ਹਨ ਪੰਜਾਬੀ ਭਾਸ਼ਾ ਦੇ ਵਿੱਚ ਜਿਨ੍ਹਾਂ ਨਾਲ ਕੋਈ ਵੀ ਸ਼ਬਦ ਜਿਹੜਾ ਸ਼ੁਰੂ ਨਹੀਂ ਹੁੰਦਾ। ਠੀਕ ਹੈ, ਵਰਤਮਾਨ ਸਮੇਂ ਦੇ ਵਿੱਚ। ਤਾਂ ਇਹ ਵੀ ਜਿਹੜਾ ਪੁਆਇੰਟ ਤੁਸੀਂ ਧਿਆਨ ਦੇ ਵਿੱਚ ਜ਼ਰੂਰ ਰੱਖਣਾ ਹੈ। ਨੈਕਸਟ, ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਸ਼ਬਦ ਭਾਵ ਵਾਚਕ ਨਾਮ ਨਹੀਂ ਹੈ? ਇੱਥੇ ਆਪਣੇ ਕੋਲ ਸਹੀ ਆਨਸਰ ਬਣੇਗਾ, ਉਹ ਬਣੇਗਾ ਆਪਸ਼ਨ ਨੰਬਰ ਡੀ, ਇੱਜੜ। ਇੱਜੜ ਜਿਹੜਾ ਸ਼ਬਦ ਹੈ, ਇਹ ਆਪਣੇ ਕੋਲ ਹੈਗਾ ਇਕੱਠਵਾਚਕ, ਇਕੱਠਵਾਚਕ। ਠੀਕ ਹੈ, ਇਕੱਠਵਾਚਕ ਨਾਮ ਹੈ। ਬਾਕੀ ਸਾਰੇ ਆਪਣੇ ਕੋਲ ਬਿਮਾਰੀ ਹੋ ਗਿਆ, ਮਿਠਾਸ ਹੋ ਗਿਆ, ਕੁੜੱਤਣ, ਇਹ ਸਾਰੇ ਆਪਣੇ ਕੋਲ ਭਾਵਵਾਚਕ ਨਾਮ ਦੀਆਂ ਐਗਜ਼ਾਮਪਲ ਨੇ। ਤਾਂ ਇੱਥੇ ਆਪਾਂ ਡੀ ਸਹੀ ਆਨਸਰ ਟਿਕ ਕਰਾਂਗੇ, ਆਪਸ਼ਨ ਨੰਬਰ ਡੀ। ਨਾਮ ਦੀਆਂ ਕੁੱਲ ਕਿਸਮਾਂ ਹੁੰਦੀਆਂ ਨੇ ਪੰਜ। ਚਾਰ ਨੰਬਰ ਕੁਐਸਚਨ ਹੈਗਾ ਆਪਣੇ ਕੋਲ, ਸੰਸਾਰ ਵਿੱਚ ਸਭ ਤੋਂ ਪਹਿਲਾਂ ਕਿਹੜੀ ਲਿਪੀ ਪੈਦਾ ਹੋਈ ਸੀਗੀ? ਬ੍ਰਹਮੀ ਲਿਪੀ, ਸੰਕੇਤ ਲਿਪੀ, ਚਿੱਤਰ ਲਿਪੀ ਜਾਂ ਰੋਮਨ ਲਿਪੀ? ਤਾਂ ਸੰਸਾਰ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਲਿਪੀ ਪੈਦਾ ਹੋਈ ਸੀ, ਉਹਦਾ ਨਾਮ ਸੀਗਾ ਚਿੱਤਰ ਲਿਪੀ। ਸੀ ਇੱਥੇ ਆਪਾਂ ਸਹੀ ਆਨਸਰ ਟਿਕ ਕਰਾਂਗੇ, ਆਪਸ਼ਨ ਨੰਬਰ ਸੀ, ਚਿੱਤਰ ਲਿਪੀ। ਐਂਡ ਪੰਜਾਬੀ ਦੀ ਜਿਹੜੀ ਲਿਪੀ ਹੈਗੀ ਹੈ ਗੁਰਮੁਖੀ ਲਿਪੀ, ਉਹ ਕਿਸ ਤੋਂ ਉਪਜੀ ਹੈ? ਉਹ ਉਪਜੀ ਹੈ ਬ੍ਰਹਮੀ ਲਿਪੀ ਤੋਂ। ਠੀਕ ਹੈ, ਗੁਰਮੁਖੀ ਜਿਹੜੀ ਲਿਪੀ ਹੈ ਕਿਸ ਤੋਂ ਉਪਜੀ ਹੈ? ਇਹ ਉਪਜੀ ਹੈ ਬ੍ਰਹਮੀ ਲਿਪੀ ਤੋਂ। ਇਹ ਵੀ ਜਿਹੜਾ ਪੁਆਇੰਟ ਤੁਸੀਂ ਧਿਆਨ ਦੇ ਵਿੱਚ ਜ਼ਰੂਰ ਰੱਖਣਾ ਹੈ। ਤਾਂ ਇੱਥੇ ਆਪਣਾ ਸੀ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਸੀ। ਹਾਂਜੀ, ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ ਐਂਡ ਵੱਧ ਤੋਂ ਵੱਧ ਸ਼ੇਅਰ ਵੀ ਤੁਸੀਂ ਜ਼ਰੂਰ ਕਰਨਾ ਹੈ। ਜਿੰਨੇ ਵੀ ਤੁਹਾਡੇ ਕੋਲ WhatsApp group ਹੁੰਦੇ ਨੇ, Telegram group ਹੁੰਦਾ, ਤਾਂ ਪਲੀਜ਼ ਯਾਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਠੀਕ ਹੈ, ਤੁਹਾਡੀ ਡਿਊਟੀ ਹੈਗੀ ਹੈ ਵੱਧ ਤੋਂ ਵੱਧ ਸ਼ੇਅਰ ਕਰਨਾ। ਅੱਗੇ ਵਾਲਾ ਬੱਚਾ ਵੀਡੀਓ ਦੇਖੇ ਨਾ ਦੇਖੇ, ਉਹ ਉਹਦੀ ਇੱਛਾ, ਬਟ ਤੁਸੀਂ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਨਾ ਹੈ। ਐਂਡ ਵੀਡੀਓ ਤੋਂ ਤੁਸੀਂ ਲਿੰਕ ਜਿਹੜੀ ਆ ਕਾਪੀ ਕਰਕੇ ਸਟੇਟਸ ਵੀ ਜਿਹੜਾ ਲਗਾ ਸਕਦੇ ਹੋ। ਖੰਡੀ ਧੁਨੀਆਂ ਦੀਆਂ ਕਿੰਨੀਆਂ ਕਿਸਮਾਂ ਹਨ? ਦੋ, ਤਿੰਨ, ਚਾਰ ਜਾਂ ਪੰਜ?
ਜਿਹੜੀ ਖੰਡੀ ਧੁਨੀਆਂ ਹੁੰਦੀਆਂ ਨੇ, ਇਹਦੀਆਂ ਟੋਟਲ ਤੁਹਾਨੂੰ ਪਤਾ ਦੋ ਕਿਸਮਾਂ ਹੁੰਦੀਆਂ ਨੇ। ਇਹ ਇੱਥੇ ਆਪਾਂ ਸਹੀ ਆਨਸਰ ਟਿਕ ਕਰਾਂਗੇ, ਆਪਸ਼ਨ ਨੰਬਰ ਏ, ਦੋ ਕਿਸਮਾਂ। ਠੀਕ ਹੈ, ਜੇਕਰ ਆਪਾਂ ਐਗਜ਼ਾਮਪਲ ਦੀ ਗੱਲ ਕਰੀਏ ਜਾਂ ਇਹਨਾਂ ਦੀ ਕਿਸਮਾਂ ਦੀ ਗੱਲ ਕਰੀਏ ਤਾਂ ਸਵਰ ਹੋ ਗਈਆਂ ਤੇ ਵਿਅੰਜਨ। ਠੀਕ ਹੈ, ਖੰਡੀ ਧੁਨੀਆਂ ਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ। ਇੱਕ ਆਪਣੇ ਕੋਲ ਸਵਰ ਧੁਨੀਆਂ ਹੋ ਗਈਆਂ, ਇੱਕ ਆਪਣੇ ਕੋਲ ਵਿਅੰਜਨ ਧੁਨੀਆਂ ਹੋ ਗਈਆਂ। ਠੀਕ ਹੈ, ਵਿਅੰਜਨ ਜੇਕਰ ਆਪਾਂ ਸੌਰੀ ਸਵਰ ਅੱਖਰਾਂ ਦੀ ਗੱਲ ਕਰੀਏ ਤਾਂ ਸਵਰ ਅੱਖਰ ਹੈਗੇ ਨੇ ਆਪਣੇ ਕੋਲ ਤਿੰਨ। ਠੀਕ ਹੈ, ਸਵਰ ਧੁਨੀਆਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਸਵਰ ਧੁਨੀਆਂ ਹੈਗੀਆਂ ਨੇ ਦਸ। ਠੀਕ ਹੈ, ਤਾਂ ਸਵਰ ਅੱਖਰ ਹੈਗੇ ਨੇ ਊੜਾ, ਆੜਾ ਤੇ ਈੜੀ। ਠੀਕ ਹੈ, ਜੇਕਰ ਐਦਾਂ ਪੇਪਰ ਦੇ ਵਿੱਚ ਕੁਐਸਚਨ ਪੁੱਛ ਲਿਆ ਜਾਵੇ ਕਿ ਸਵਰ ਵਾਹਕ ਕਿੰਨੇ ਨੇ, ਤਾਂ ਸਵਰ ਵਾਹਕ ਵੀ ਆਪਣੇ ਕੋਲ ਤਿੰਨ ਹੀ ਆਨਸਰ ਬਣੇਗਾ। ਸਵਰ ਧੁਨੀਆਂ ਪੁੱਛ ਲਈਆਂ ਜਾਣ ਤਾਂ ਸਵਰ ਧੁਨੀਆਂ ਹੈਗੀਆਂ ਨੇ ਦਸ। ਛੇ ਨੰਬਰ ਕੁਐਸਚਨ ਹੈਗਾ, ਹੇਠ ਲਿਖਿਆਂ ਦੇ ਵਿੱਚੋਂ ਕਿਹੜੀ ਅਖੰਡੀ ਧੁਨੀ ਦੀ ਕਿਸਮ ਨਹੀਂ ਹੈ? ਸੁਰ, ਨਾਸਿਕਤਾ, ਬਲ ਤੇ ਸਵਰ। ਤਾਂ ਸਵਰ ਤੁਹਾਨੂੰ ਪਤਾ ਹੈ ਆਪਣੇ ਕੋਲ ਇੱਕ ਖੰਡੀ ਧੁਨੀ ਹੈ, ਨਾ ਕਿ ਅਖੰਡੀ ਧੁਨੀ। ਇਸ ਤੋਂ ਇਲਾਵਾ ਸੁਰ, ਨਾਸਿਕਤਾ ਤੇ ਬਲ, ਇਹ ਆਪਣੇ ਕੋਲ ਸਾਰੀਆਂ ਜਿਹੜੀਆਂ ਨੇ ਅਖੰਡੀ ਧੁਨੀਆਂ ਦੀਆਂ ਕਿਸਮਾਂ ਨੇ। ਅਖੰਡੀ ਧੁਨੀਆਂ ਦੀਆਂ ਟੋਟਲ ਚਾਰ ਕਿਸਮਾਂ ਆਉਂਦੀਆਂ ਨੇ, ਇਹ ਤੁਸੀਂ ਇੱਥੇ ਦੇਖ ਸਕਦੇ ਹੋ। ਠੀਕ ਹੈ, ਸੁਰ, ਨਾਸਿਕਤਾ, ਬਲ ਤੇ ਇੱਕ ਹੁੰਦੀ ਆਪਣੇ ਕੋਲ ਤਾਲ। ਇਹ ਆਪਣੇ ਕੋਲ ਚਾਰ ਕਿਸਮਾਂ ਹੁੰਦੀਆਂ ਨੇ ਅਖੰਡੀ ਧੁਨੀਆਂ ਦੀਆਂ। ਨੈਕਸਟ, ਰੋਕ ਦੇ ਆਧਾਰ ਤੇ ਵਿਅੰਜਨਾਂ ਨੂੰ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਜਾ ਸਕਦਾ ਹੈ? ਦੋ, ਤਿੰਨ, ਚਾਰ ਜਾਂ ਪੰਜ? ਤਾਂ ਰੋਕ ਦੇ ਆਧਾਰ ਤੇ ਜਿਹੜਾ ਵਿਅੰਜਨਾਂ ਨੂੰ ਇਹ ਵੰਡਿਆ ਜਾ ਸਕਦਾ ਹੈ, ਆਪਸ਼ਨ ਏ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਏ, ਦੋ ਭਾਗਾਂ ਦੇ ਵਿੱਚ। ਠੀਕ ਹੈ, ਇੱਕ ਹੁੰਦੇ ਨੇ ਢੁਕਵੇਂ ਆਪਣੇ ਕੋਲ ਵਿਅੰਜਨ, ਇੱਕ ਹੁੰਦੇ ਨੇ ਅਢੁਕਵੇਂ ਵਿਅੰਜਨ। ਤਾਂ ਇਹ ਵੀ ਜਿਹੜਾ ਪੁਆਇੰਟ ਧਿਆਨ ਵਿੱਚ ਰੱਖਣਾ। ਜੇਕਰ ਢੁਕਵੇਂ ਵਿਅੰਜਨਾਂ ਦੀ ਗਿਣਤੀ ਪੁੱਛ ਲਈ ਜਾਵੇ ਤਾਂ ਢੁਕਵੇਂ ਵਿਅੰਜਨਾਂ ਦੀ ਜਿਹੜੀ ਗਿਣਤੀ ਆ ਉਹ ਹੈਗੀ ਆ ਪੰਦਰਾਂ। ਇੱਥੇ ਆਪਾਂ ਇਹ ਸਹੀ ਆਨਸਰ ਟਿਕ ਕਰਾਂਗੇ, ਆਪਸ਼ਨ ਨੰਬਰ ਏ। ਹਾਂਜੀ, ਜੇਕਰ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਪਲੀਜ਼ ਚੈਨਲ ਨੂੰ ਤੁਸੀਂ ਜਰੂਰ ਸਬਸਕ੍ਰਾਈਬ ਕਰ ਲੈਣਾ ਅਤੇ ਨਾਲ ਇੱਕ ਬੈਲ ਬਣੀ ਹੋਏਗੀ, ਬੈਲ ਨੂੰ ਪ੍ਰੈਸ ਕਰਕੇ ਆਲ ਤੇ ਤੁਸੀਂ ਕਲਿੱਕ ਕਰ ਲੈਣਾ। ਠੀਕ ਹੈ, ਜੇਕਰ ਤੁਸੀਂ ਆਲ ਤੇ ਕਲਿੱਕ ਕਰਦੇ ਹੋ ਤਾਂ ਜਦੋਂ ਵੀ ਆਪਾਂ ਵੀਡੀਓ ਕੋਈ ਹੋਰ ਅਪਲੋਡ ਕਰਦੇ ਹਾਂ ਤਾਂ ਉਸ ਦਾ ਜਿਹੜਾ ਨੋਟੀਫਿਕੇਸ਼ਨ ਤੁਹਾਨੂੰ ਉੱਪਰ ਦਿਖਾਈ ਦੇ ਪਵੇਗਾ। ਅੱਠ ਨੰਬਰ ਕੁਐਸਚਨ ਹੈਗਾ, ਹੇਠ ਲਿਖਿਆਂ ਦੇ ਵਿੱਚੋਂ ਟ੍ਰਿਲ ਵਿਅੰਜਨ ਦੀ ਆਪਾਂ ਪਹਿਚਾਣ ਕਰਨੀ ਹੈ। ਲੱਲੇ ਪੈਰ ਬਿੰਦੀ, ਜਈਆ, ਰਾਰਾ ਜਾਂ ੜਾੜਾ। ਤਾਂ ਟ੍ਰਿਲ ਵਿਅੰਜਨ ਆਪਣੇ ਕੋਲ ਹੁੰਦਾ ਰਾਰਾ, ਸੀ। ਇੱਥੇ ਆਪਾਂ ਸਹੀ ਆਨਸਰ ਟਿਕ ਕਰਾਂਗੇ, ਆਪਸ਼ਨ ਨੰਬਰ ਸੀ, ਰਾਰਾ। ਠੀਕ ਹੈ, ਟ੍ਰਿਲ ਵਿਅੰਜਨ ਨੂੰ ਕੰਬਵਾਂ ਵਿਅੰਜਨ ਵੀ ਆਖਿਆ ਜਾਂਦਾ। ਠੀਕ ਹੈ, ਜੇਕਰ ਤੁਹਾਡੇ ਕੋਲ ਇਹ ਕੁਐਸਚਨ ਪੁੱਛ ਲਿਆ ਜਾਵੇ ਹੇਠ ਲਿਖਿਆਂ ਦੇ ਵਿੱਚੋਂ ਕੰਬਵਾਂ ਵਿਅੰਜਨ ਕਿਹੜਾ ਹੈ, ਤਾਂ ਤੁਸੀਂ ਪੇਪਰ ਵਿੱਚ ਆਨਸਰ ਟਿਕ ਕਰਕੇ ਆਉਣਾ ਹੈ ਰਾਰਾ। ਪਾਸੇਦਾਰ ਜਾਂ ਪਾਰਸ਼ਿਕ ਵਿਅੰਜਨ ਹੁੰਦਾ ਆਪਣੇ ਕੋਲ ਲੱਲਾ ਅਤੇ ਲੱਲੇ ਪੈਰ ਬਿੰਦੀ। ਇਹ ਦੋਨੋਂ ਆਪਣੇ ਕੋਲ ਪਾਸੇਦਾਰ ਅਤੇ ਪਾਰਸ਼ਿਕ ਵਿਅੰਜਨ ਹੈਗੇ ਨੇ। ਨੌਂ ਨੰਬਰ ਕੁਐਸਚਨ ਹੈਗਾ, ਗੁਰਮੁਖੀ ਲਿਪੀ ਦਾ ਮੋਢੀ ਕਿਸ ਨੂੰ ਮੰਨਿਆ ਜਾਂਦਾ ਹੈ? ਗੁਰੂ ਨਾਨਕ ਦੇਵ ਜੀ, ਬਾਬਾ ਫਰੀਦ ਜੀ, ਗੁਰੂ ਅੰਗਦ ਦੇਵ ਜੀ ਜਾਂ ਭਾਮਾ? ਤਾਂ ਗੁਰਮੁਖੀ ਲਿਪੀ ਦੇ ਮੋਢੀ ਮੰਨਿਆ ਜਾਂਦਾ ਹੈ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ। ਵੈਸੇ ਤੁਹਾਨੂੰ ਪਤਾ ਹੋਵੇਗਾ, ਗੁਰਮੁਖੀ ਲਿਪੀ ਦੀ ਕਾਢ ਤਾਂ ਪਹਿਲਾਂ ਹੀ ਹੋ ਚੁੱਕੀ ਸੀ, ਬਟ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਲਿਪੀ ਨੂੰ ਇੱਕ ਨਵਾਂ ਰੂਪ ਦਿੱਤਾ ਸੀਗਾ, ਠੀਕ ਹੈ, ਯਾਨੀ ਕਿ ਇਸ ਨੂੰ ਮੋਡੀਫਾਈ ਕੀਤਾ ਸੀ। ਤਾਂ ਇੱਥੇ ਆਪਾਂ ਸੀ ਸਹੀ ਆਨਸਰ ਟਿਕ ਕਰਾਂਗੇ, ਸ੍ਰੀ ਗੁਰੂ ਅੰਗਦ ਦੇਵ ਜੀ ਨੇ ਜਿਹੜਾ ਗੁਰਮੁਖੀ ਲਿਪੀ ਦਾ ਜਿਹੜਾ ਵਿਕਾਸ ਅੱਗੇ ਕੀਤਾ ਸੀਗਾ। ਨੈਕਸਟ ਆਪਣਾ ਕੁਐਸਚਨ ਹੈਗਾ, ਦੋਹਰੀ ਆਵਾਜ਼ ਨੂੰ ਪ੍ਰਗਟਾਉਣ ਦੇ ਲਈ ਕਿਹੜੇ ਲਗਾਖਰ ਦੀ ਵਰਤੋਂ ਹੁੰਦੀ ਹੈ? ਬਿੰਦੀ, ਟਿੱਪੀ, ਅੱਧਕ ਜਾਂ ਉਪਰੋਕਤ ਸਾਰੇ। ਤਾਂ ਲਗਾਖਰਾਂ ਦੀ ਕੁੱਲ ਗਿਣਤੀ ਹੈਗੀ ਹੈ ਆਪਣੇ ਕੋਲ ਤਿੰਨ, ਠੀਕ ਹੈ। ਲਗਾਖਰਾਂ ਦੀ ਕੁੱਲ ਗਿਣਤੀ ਹੈਗੀ ਹੈ ਤਿੰਨ, ਬਿੰਦੀ, ਟਿੱਪੀ ਤੇ ਅੱਧਕ। ਤਾਂ ਇਹਨਾਂ ਦੇ ਵਿੱਚੋਂ ਜਿਹੜਾ ਆਪਣੇ ਕੋਲ ਲਗਾਖਰ ਹੈਗਾ ਅੱਧਕ, ਤਾਂ ਅੱਧਕ ਲਗਾਖਰ ਦੀ ਜਿਹੜੀ ਵਰਤੋਂ ਹੈ, ਤਾਂ ਇਸ ਦੀ ਵਰਤੋਂ ਦੋਹਰੀ ਆਵਾਜ਼ ਨੂੰ ਪ੍ਰਗਟਾਉਣ ਦੇ ਲਈ ਕੀਤੀ ਜਾਂਦੀ ਹੈ। ਤਾਂ ਸੀ ਇੱਥੇ ਆਪਾਂ ਸਹੀ ਆਨਸਰ ਟਿਕ ਕਰਾਂਗੇ, ਆਪਸ਼ਨ ਨੰਬਰ ਸੀ। ਗਿਆਰਾਂ ਨੰਬਰ ਕੁਐਸਚਨ ਹੈਗਾ, ਪੰਜਾਬੀ ਭਾਸ਼ਾ ਦੇ ਵਿੱਚ ਨਵੀਨ ਵਰਗ ਵਿੱਚ ਕੁੱਲ ਕਿੰਨੇ ਅੱਖਰ ਹਨ? ਤਿੰਨ, ਚਾਰ, ਪੰਜ ਜਾਂ ਇਹਨਾਂ ਦੇ ਵਿੱਚੋਂ ਕੋਈ ਨਹੀਂ। ਤਾਂ ਮੈਂ ਤੁਹਾਨੂੰ ਇਹਦਾ ਆਨਸਰ ਪਹਿਲਾਂ ਹੀ ਦੱਸ ਚੁੱਕਿਆ ਸੀਗਾ। ਪੰਜਾਬੀ ਭਾਸ਼ਾ ਦੇ ਵਿੱਚ ਨਵੀਨ ਵਰਗ ਦੇ ਵਿੱਚ ਕੁੱਲ ਛੇ ਅੱਖਰ ਆਉਂਦੇ ਨੇ ਵਰਤਮਾਨ ਸਮੇਂ ਦੇ ਵਿੱਚ। ਤਾਂ ਇੱਥੇ ਡੀ ਸਹੀ ਆਨਸਰ ਆਪਾਂ ਟਿਕ ਕਰਾਂਗੇ, ਇਹਨਾਂ ਦੇ ਵਿੱਚੋਂ ਕੋਈ ਨਹੀਂ, ਆਪਸ਼ਨ ਨੰਬਰ ਡੀ। ਨਵੀਨ ਵਰਗ ਵਿੱਚ ਕੁੱਲ ਛੇ ਅੱਖਰ ਆਉਂਦੇ ਹਨ। ਇੱਥੇ ਤੁਸੀਂ ਦੇਖ ਸਕਦੇ ਹੋ, ਸੱਸੇ ਪੈਰ ਬਿੰਦੀ, ਠੀਕ ਹੈ, ਕੱਕੇ ਪੈਰ ਬਿੰਦੀ, ਕੱਕੇ ਪੈਰ ਬਿੰਦੀ, ਚੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਤੇ ਲੱਲੇ ਪੈਰ ਬਿੰਦੀ, ਇਹ ਛੇ ਅੱਖਰ ਆਉਂਦੇ ਨੇ। ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਉਲਟ ਭਾਵੀ ਜੋੜਾ ਗਲਤ ਹੈ? ਪਹਿਲਾਂ ਸਾਰੀਆਂ ਆਪਸ਼ਨਾਂ ਨੂੰ ਤੁਸੀਂ ਧਿਆਨ ਦੇ ਨਾਲ ਰੀਡ ਕਰ ਲਵੋ। ਇੱਥੇ ਆਪਣੇ ਕੋਲ ਜਿਹੜਾ ਸਹੀ ਆਨਸਰ ਬਣੇਗਾ, ਉਹ ਬਣੇਗਾ ਆਪਸ਼ਨ ਨੰਬਰ ਸੀ, ਠੀਕ ਹੈ। ਗਿੱਲਾ ਦਾ ਭਿੱਜਾ ਜਿਹੜਾ ਹੈ, ਇਹ ਉਲਟ ਭਾਵੀ ਜੋੜਾ ਗਲਤ ਹੈ, ਬਾਕੀ ਸਾਰੇ ਸਹੀ ਨੇ। ਭਿੱਜਿਆ ਦਾ ਸੁੱਕਿਆ, ਠੀਕ ਹੈ, ਨਿਰਮਲ ਦਾ ਮੈਲਾ ਤੇ ਖਰਾ ਦਾ ਖੋਟਾ, ਇਹ ਸਾਰੇ ਸਹੀ ਨੇ। ਗਿੱਲਾ ਦਾ ਭਿੱਜਾ ਦਾ ਜਿਹੜਾ ਉਲਟ ਭਾਵੀ ਹੈ, ਉਹ ਹੋਵੇਗਾ ਸੁੱਕਾ, ਠੀਕ ਹੈ। ਤਾਂ ਇੱਥੇ ਸੀ ਆਪਾਂ ਸਹੀ ਆਨਸਰ ਟਿਕ ਕਰਾਂਗੇ, ਆਪਸ਼ਨ ਨੰਬਰ ਸੀ। ਤੇਰਾਂ ਨੰਬਰ ਕੁਐਸਚਨ ਹੈਗਾ, ਹੇਠ ਲਿਖਿਆਂ ਦੇ ਵਿੱਚੋਂ ਕਿਹੜੇ ਮੁਹਾਵਰੇ ਦਾ ਅਰਥ ਗਲਤ ਹੈ? ਪਹਿਲਾਂ ਤੁਸੀਂ ਆਪਸ਼ਨਾਂ ਨੂੰ ਧਿਆਨ ਦੇ ਨਾਲ ਰੀਡ ਕਰ ਲਵੋ। ਤਾਂ ਸਹੀ ਆਨਸਰ ਬਣੇਗਾ ਆਪਸ਼ਨ ਨੰਬਰ ਆਪਣੇ ਕੋਲ ਡੀ, ਉੱਲੂ ਬੋਲਣਾ। ਉੱਲੂ ਬੋਲਣਾ ਮੁਹਾਵਰੇ ਦਾ ਅਰਥ ਹੁੰਦਾ ਹੈ ਜਿਹੜਾ ਉਹ ਆਪਾਂ ਮੈਂਸ਼ਨ ਕੀਤਾ ਹੈ ਸੁੰਨਸਾਨ ਹੋਣਾ, ਠੀਕ ਹੈ, ਸੁੰਨਸਾਨ ਹੋਣਾ ਜਾਂ ਚੁੱਪ ਛਾ ਜਾਣੀ। ਤਾਂ ਉੱਲੂ ਬੋਲਣਾ ਮੁਹਾਵਰੇ ਦਾ ਅਰਥ ਹੁੰਦਾ ਚੁੱਪ ਛਾ ਜਾਣੀ ਜਾਂ ਸੁੰਨਸਾਨ ਹੋਣਾ। ਬਾਕੀ ਸਾਰੇ ਮੁਹਾਵਰਿਆਂ ਦਾ ਅਰਥ ਜਿਹੜਾ ਸਹੀ ਮੈਂਸ਼ਨ ਕੀਤਾ, ਤੇਲ ਚੋਣਾ, ਸਵਾਗਤ ਕਰਨਾ, ਥਾਪੀ ਦੇਣਾ, ਹੱਲੇ ਹੱਲਾਸ਼ੇਰੀ ਦੇਣੀ, ਚਾਂਦੀ ਦੀ ਜੁੱਤੀ ਮਾਰਨੀ, ਰਿਸ਼ਵਤ ਦੇਣੀ, ਇਹ ਸਾਰੇ ਆਪਣੇ ਕੋਲ ਮੁਹਾਵਰਿਆਂ ਦੇ ਜਿਹੜੇ ਅਰਥ ਨੇ ਸਹੀ ਮੈਂਸ਼ਨ ਕੀਤੇ ਹੋਏ ਨੇ। ਤਾਂ ਡੀ ਇੱਥੇ ਆਪਾਂ ਸਹੀ ਆਨਸਰ ਟਿਕ ਕਰਾਂਗੇ, ਆਪਸ਼ਨ ਨੰਬਰ ਡੀ।
ਚੌਦਾਂ ਨੰਬਰ ਕੁਐਸਚਨ ਹੈਗਾ, ਹੇਠ ਲਿਖਿਆਂ ਦੇ ਵਿੱਚੋਂ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ ਵਾਲੇ ਸ਼ਬਦਾਂ ਦੀ ਆਪਾਂ ਚੋਣ ਕਰਨੀ ਹੈ। ਆਪਸ਼ਨਾਂ ਨੂੰ ਪਹਿਲਾਂ ਧਿਆਨ ਦੇ ਨਾਲ ਰੀਡ ਕਰ ਲਵੋ। ਹਾਂਜੀ, ਮੈਂ ਤੁਹਾਨੂੰ ਬਾਰ-ਬਾਰ ਦੱਸਦਾ ਹਾਂ ਕਿ ਪੇਪਰ ਦੇ ਵਿੱਚ ਜਦੋਂ ਤੁਸੀਂ ਐਂਟਰ ਕਰਨਾ ਹੈ, ਤਾਂ ਜਦੋਂ ਤੁਹਾਡੇ ਸਾਹਮਣੇ ਪੇਪਰ ਆਵੇਗਾ ਤਾਂ ਪਲੀਜ਼ ਕੁਐਸਚਨ ਨੂੰ ਐਂਡ ਤੱਕ ਤੁਸੀਂ ਜ਼ਰੂਰ ਰੀਡ ਕਰਨਾ ਹੈ, ਠੀਕ ਹੈ। ਇਹ ਨਹੀਂ ਸੋਚਣਾ ਕਿ ਤੁਹਾਨੂੰ ਲੱਗਦਾ ਹੈ ਕਿ ਕੁਐਸਚਨ ਸਾਨੂੰ ਆਉਂਦਾ ਹੈ, ਅੱਧ ਵਿਚਕਾਰ ਤੱਕ ਕੁਐਸਚਨ ਰੀਡ ਕਰਕੇ ਫਿਰ ਤੁਸੀਂ ਡਾਇਰੈਕਟ ਆਨਸਰ ਟਿਕ ਕਰ ਦਿਓ, ਫਿਰ ਆਪਾਂ ਬਾਅਦ ਚ ਘਰ ਆ ਕੇ ਪਛਤਾਈਦਾ ਕਿ ਹਾਂ ਜਿਹੜਾ ਕੁਐਸਚਨ ਹੈ ਇਹ ਅਸੀਂ ਰੋਂਗ ਕਰਕੇ ਆ ਗਏ ਪੇਪਰ ਦੇ ਵਿੱਚ, ਤਾਂ ਬਾਅਦ ਵਿੱਚ ਪਛਤਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਇਸ ਕਰਕੇ ਪੇਪਰ ਦੇ ਵਿੱਚ ਹੀ ਜਿਹੜਾ ਤੁਸੀਂ ਕੁਐਸਚਨ ਨੂੰ ਧਿਆਨ ਦੇ ਨਾਲ ਰੀਡ ਕਰਨਾ ਹੈ। ਐਦਾਂ ਦੀ ਤੁਹਾਡੇ ਕੋਲ ਮਿਸਟੇਕ ਨਾ ਹੋਣ ਤਾਂ ਤੁਸੀਂ ਵੱਧ ਤੋਂ ਵੱਧ ਟੈਸਟ ਲਓ, ਜਿਹੜੇ ਆਪਾਂ ਟੈਸਟ ਰੈਡੀ ਕੀਤੇ ਨੇ ਉਹਨਾਂ ਨੂੰ ਵੀ ਤੁਸੀਂ ਜ਼ਰੂਰ ਬਾਏ ਕਰ ਲੈਣਾ। ਆਨਸਰ ਬਣੇਗਾ ਆਪਸ਼ਨ ਨੰਬਰ ਏ, ਠੀਕ ਹੈ। ਜ਼ਰਾ, ਐਨਾ, ਰਤਾ ਕੁ, ਇਹ ਆਪਣੇ ਕੋਲ ਸਾਰੇ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ ਦੇ ਐਗਜ਼ਾਮਪਲ ਨੇ, ਤਾਂ ਇਹ ਇੱਥੇ ਆਪਾਂ ਸਹੀ ਆਨਸਰ ਟਿਕ ਕਰਾਂਗੇ। ਉਚਾਰਨ ਪੱਖੋਂ ਸਵਰ ਧੁਨੀਆਂ ਦੀ ਗਿਣਤੀ ਕਿੰਨੀ ਹੈ? ਤਿੰਨ, ਸੱਤ, ਗਿਆਰਾਂ ਜਾਂ ਦਸ? ਤਾਂ ਉਚਾਰਨ ਪੱਖੋਂ ਸਵਰ ਧੁਨੀਆਂ ਦੀ ਗਿਣਤੀ ਹੈਗੀ ਜਿਹੜੀ ਉਹ ਹੈਗੀ ਹੈ ਦਸ। ਡੀ ਇੱਥੇ ਆਪਾਂ ਸਹੀ ਆਨਸਰ ਟਿਕ ਕਰਾਂਗੇ, ਆਪਸ਼ਨ ਨੰਬਰ ਡੀ। ਸੱਭਿਆਚਾਰ ਅਤੇ ਸਾਹਿਤ ਦੀਆਂ ਲੋੜਾਂ ਨੂੰ ਕਿਹੜੀ ਭਾਸ਼ਾ ਪੂਰਾ ਕਰਦੀ ਹੈ? ਮਿਆਰੀ ਭਾਸ਼ਾ, ਰਾਜ ਭਾਸ਼ਾ, ਦੇਸੀ ਭਾਸ਼ਾ ਜਾਂ ਮਾਝੀ ਭਾਸ਼ਾ? ਤਾਂ ਸਹੀ ਆਪਣੇ ਕੋਲ ਆਨਸਰ ਬਣੇਗਾ ਉਹ ਬਣੇਗਾ ਆਪਸ਼ਨ ਨੰਬਰ ਏ, ਮਿਆਰੀ ਭਾਸ਼ਾ। ਸੱਭਿਆਚਾਰ ਅਤੇ ਸਾਹਿਤ ਦੀਆਂ ਜਿਹੜਾ ਲੋੜਾਂ ਨੇ ਤਾਂ ਇਸ ਨੂੰ ਪੂਰਾ ਕਰਦੀ ਹੈ ਮਿਆਰੀ ਭਾਸ਼ਾ, ਜਾਂ ਆਪਣੇ ਕੋਲ ਮਿਆਰੀ ਭਾਸ਼ਾ ਨੂੰ ਇੱਕ ਹੋਰ ਨਾਮ ਦਿੱਤਾ ਜਾਂਦਾ ਹੈ ਟਕਸਾਲੀ ਭਾਸ਼ਾ, ਠੀਕ ਹੈ, ਟਕਸਾਲੀ ਭਾਸ਼ਾ। ਐਂਡ ਇਸ ਭਾਸ਼ਾ ਦਾ ਜਿਹੜਾ ਆਧਾਰ ਹੈ, ਆਧਾਰ ਹੈ ਜਿਹੜਾ ਉਹ ਬਣਾਇਆ ਗਿਆ ਮਾਝੀ ਭਾਸ਼ਾ, ਮਾਝੀ ਉਪਭਾਸ਼ਾ। ਇਹ ਵੀ ਜਿਹੜਾ ਪੁਆਇੰਟ ਤੁਸੀਂ ਧਿਆਨ ਦੇ ਵਿੱਚ ਜ਼ਰੂਰ ਰੱਖਣਾ ਹੈ। ਨੈਕਸਟ, ਹੇਠ ਲਿਖਿਆਂ ਦੇ ਵਿੱਚੋਂ ਕਰਿਓਲ ਭਾਸ਼ਾ ਦੀ ਆਪਾਂ ਚੋਣ ਕਰਨੀ ਹੈ। ਪੰਜਾਬੀ, ਸੰਸਕ੍ਰਿਤ, ਉਰਦੂ ਜਾਂ ਡੋਗਰੀ। ਜੀ ਇਹਨਾਂ ਦੇ ਵਿੱਚੋਂ ਇੱਕ ਕਰਿਓਲ ਭਾਸ਼ਾ ਵੀ ਹੈਗੀ ਹੈ, ਤਾਂ ਸਹੀ ਆਨਸਰ ਬਣੇਗਾ ਆਪਸ਼ਨ ਨੰਬਰ ਸੀ, ਉਰਦੂ। ਉਰਦੂ ਜਿਹੜੀ ਭਾਸ਼ਾ ਹੈ ਤਾਂ ਇਹ ਇਸ ਨੂੰ ਕਰਿਓਲ ਦੀ ਵੰਨਗੀ ਵਿੱਚ ਰੱਖਿਆ ਜਾਂਦਾ। ਸੀ ਕਰੈਕਟ ਆਨਸਰ ਟਿਕ ਕਰਾਂਗੇ। ਜਦੋਂ ਕੋਈ ਕੰਮ ਚਲਾਊ ਭਾਸ਼ਾ ਸਮਾਂ ਪਾ ਕੇ ਸਥਾਨਕ ਭਾਸ਼ਾ ਬਣ ਜਾਂਦੀ ਹੈ ਤਾਂ ਉਸ ਨੂੰ ਕਰਿਓਲ ਦਾ ਨਾਮ ਦੇ ਦਿੱਤਾ ਜਾਂਦਾ ਹੈ, ਠੀਕ ਹੈ। ਕਿਸ ਦਾ ਨਾਮ ਦੇ ਦਿੱਤਾ ਜਾਂਦਾ ਹੈ? ਕਰਿਓਲ ਦਾ ਨਾਮ ਦੇ ਦਿੱਤਾ ਜਾਂਦਾ ਹੈ। ਅੰਬਾਲੇ ਦੇ ਪੱਛਮੀ ਹਿੱਸੇ ਵਿੱਚ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ? ਮਲਵਈ, ਪੁਆਧੀ, ਦੁਆਬੀ ਜਾਂ ਪਟਿਆਲੀ? ਤਾਂ ਇੱਥੇ ਜਿਹੜਾ ਸਹੀ ਆਨਸਰ ਬਣੇਗਾ ਉਹ ਬਣੇਗਾ ਆਪਣੇ ਕੋਲ ਆਪਸ਼ਨ ਨੰਬਰ ਬੀ, ਪੁਆਧੀ, ਠੀਕ ਹੈ। ਅੰਬਾਲੇ ਦੇ ਪੱਛਮੀ ਹਿੱਸੇ ਦੇ ਵਿੱਚ ਜਿਹੜੀ ਹੈ ਪੁਆਧੀ ਉਪਭਾਸ਼ਾ ਬੋਲੀ ਜਾਂਦੀ ਹੈ। ਬੀ ਇੱਥੇ ਆਪਾਂ ਸਹੀ ਆਨਸਰ ਟਿਕ ਕਰਾਂਗੇ, ਆਪਸ਼ਨ ਨੰਬਰ ਬੀ। ਆਪਣਾ ਮਤਲਬ ਕੱਢ ਕੇ ਜਦੋਂ ਕੋਈ ਅੱਖਾਂ ਫੇਰ ਲਵੇ ਉਦੋਂ ਕਿਹੜਾ ਅਖਾਣ ਵਰਤਿਆ ਜਾਂਦਾ ਹੈ? ਆਪਸ਼ਨਾਂ ਨੂੰ ਧਿਆਨ ਦੇ ਨਾਲ ਰੀਡ ਕਰੋ।
ਕੋਠਾ ਉਸਰਿਆ ਤਰਖਾਣ ਵਿਸਰਿਆ, ਕੁੱਤਾ ਰਾਜ ਬਾਲੀਏ ਫਿਰ ਚੱਕੀ ਚੱਟੋ, ਸੰਗ ਤਾਰੇ ਕੁਸੰਗ ਡੋਬੇ, ਇਹ ਮੂੰਹ ਤੇ ਮਸਰਾਂ ਦੀ ਦਾਲ। ਠੀਕ ਹੈ, ਅਖਾਣ ਥੋੜੇ ਜਿਹੇ ਥੋੜੇ ਜਿਹੇ ਅਲੱਗ ਲੈਵਲ ਦੇ ਨੇ, ਤਾਂ ਆਨਸਰ ਬਣੇਗਾ ਆਪਣੇ ਕੋਲ ਆਪਸ਼ਨ ਨੰਬਰ ਏ, ਕੋਠਾ ਉਸਰਿਆ ਤਰਖਾਣ ਵਿਸਰਿਆ। ਠੀਕ ਹੈ, ਆਪਣਾ ਮਤਲਬ ਕੱਢ ਕੇ ਜਦੋਂ ਕੋਈ ਅੱਖਾਂ ਫੇਰ ਲਵੇ ਉਦੋਂ ਇਹ ਅਖਾਣ ਵਰਤਿਆ ਜਾਂਦਾ ਹੈ, ਕੋਠਾ ਉਸਰਿਆ ਤੇ ਤਰਖਾਣ ਵਿਸਰਿਆ। ਇਹ ਇੱਥੇ ਆਪਾਂ ਸਹੀ ਆਨਸਰ ਟਿਕ ਕਰਾਂਗੇ ਆਪਸ਼ਨ ਨੰਬਰ ਏ। ਵੀਹ ਨੰਬਰ ਕੁਐਸਚਨ ਹੈਗਾ, ਰੌਲਾ ਨਾ ਪਾਓ ਕਿਹੜਾ ਵਿਸਮਿਕ ਹੈ? ਪ੍ਰਸ਼ੰਸਾਵਾਚਕ, ਸੂਚਨਾਵਾਚਕ, ਸੰਬੋਧਨੀਵਾਚਕ ਜਾਂ ਹੈਰਾਨੀਵਾਚਕ। ਹਾਂਜੀ, ਸਹੀ ਆਨਸਰ ਬਣੇਗਾ ਆਪਣੇ ਕੋਲ ਆਪਸ਼ਨ ਨੰਬਰ ਸੀ, ਸੰਬੋਧਨੀਵਾਚਕ। ਠੀਕ ਹੈ, ਰੌਲਾ ਨਾ ਪਾਓ ਇਹ ਕਿਹੜਾ ਵਿਸਮਿਕ ਹੈ? ਇਹ ਹੋਵੇਗਾ ਆਪਣੇ ਕੋਲ ਸੰਬੋਧਨੀ ਵਾਚਕ ਵਿਸਮਿਕ। ਸੀ ਇੱਥੇ ਆਪਾਂ ਸਹੀ ਆਨਸਰ ਟਿਕ ਕਰਾਂਗੇ। ਇੱਕੀ ਨੰਬਰ ਕੁਐਸਚਨ ਹੈਗਾ, ਡਾਚੀ ਸ਼ਬਦ ਦਾ ਪੁਲਿੰਗ ਕੀ ਹੋਵੇਗਾ? ਬਹੁਤ ਹੀ ਜ਼ਿਆਦਾ ਮਹੱਤਵਪੂਰਨ ਕੁਐਸਚਨ ਰਹੇਗਾ ਇਹ ਬੜਾ ਐਗਜ਼ਾਮ ਦੇ ਪੁਆਇੰਟ ਆਫ View ਤੋਂ। ਡਾਚੀ ਦਾ ਜਿਹੜਾ ਪੁਲਿੰਗ ਹੈ ਉਹ ਹੁੰਦਾ ਹੈ ਊਠ। ਠੀਕ ਹੈ, ਪੇਪਰ ਦੇ ਵਿੱਚ ਜੇਕਰ ਤੁਹਾਨੂੰ ਏਦਾਂ ਆ ਜਾਏ ਕਿ ਊਠ ਦਾ ਦਾ ਇਸਤਰੀ ਲਿੰਗ ਇਸਤਰੀ ਲਿੰਗ ਕੀ ਹੋਵੇਗਾ, ਤਾਂ ਊਠ ਦਾ ਇਸਤਰੀ ਲਿੰਗ ਜਾਂ ਤਾਂ ਡਾਚੀ ਹੋ ਸਕਦਾ ਹੈ, ਠੀਕ ਹੈ, ਜਾਂ ਹੋ ਸਕਦਾ ਆਪਣੇ ਕੋਲ ਊਠਣੀ। ਠੀਕ ਹੈ, ਊਠਣੀ ਜਾਂ ਡਾਚੀ। ਤਾਂ ਉੱਥੇ ਊਠਣੀ ਮੈਂਸ਼ਨ ਨਹੀਂ ਕੀਤਾ ਹੋਵੇਗਾ, ਉੱਥੇ ਡਾਚੀ ਹੀ ਮੈਂਸ਼ਨ ਕੀਤਾ ਹੋਵੇਗਾ, ਤਾਂ ਉਹੀ ਜਿਹੜਾ ਤੁਹਾਡਾ ਸਹੀ ਆਨਸਰ ਹੋਵੇਗਾ। ਬਾਈ ਨੰਬਰ ਕੁਐਸਚਨ ਹੈਗਾ, ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਪੁਲਿੰਗ ਇਸਤਰੀ ਲਿੰਗ ਜੋੜਾ ਗਲਤ ਹੈ? ਜੀ, ਇੱਥੇ ਆਪਣੇ ਕੋਲ ਜਿਹੜਾ ਸਹੀ ਆਨਸਰ ਬਣੇਗਾ ਉਹ ਬਣੇਗਾ ਆਪਣੇ ਕੋਲ ਆਪਸ਼ਨ ਨੰਬਰ ਏ। ਠੀਕ ਹੈ, ਇਹ ਆਪਣੇ ਕੋਲ ਰੋਂਗ ਹੈ, ਬਾਕੀ ਸਾਰੇ ਸਹੀ ਨੇ। ਰੋਡ ਦਾ ਰੋਟੀ, ਸਾਹਿਬ ਦਾ ਮੇਮ, ਹਥੌੜਾ ਦਾ ਹਥੌੜੀ। ਠੀਕ ਹੈ, ਇੱਥੇ ਆਪਣੇ ਕੋਲ ਸੌਰੀ ਕੜਾ ਆਣਾ ਸੀਗਾ। ਠੀਕ ਹੈ, ਕੜਾ ਦਾ ਜਿਹੜਾ ਇਸਤਰੀ ਲਿੰਗ ਹੁੰਦਾ ਉਹ ਹੁੰਦਾ ਸੁਰਾਹੀ। ਠੀਕ ਹੈ, ਕੜਾ ਦਾ ਇਸਤਰੀ ਲਿੰਗ ਜਿਹੜਾ ਉਹ ਹੁੰਦਾ ਹੈ ਸੁਰਾਹੀ। ਬਹੁਤ ਮਹੱਤਵਪੂਰਨ ਰਹੇਗਾ ਐਗਜ਼ਾਮ ਦੇ ਪੁਆਇੰਟ ਆਫ View ਤੋਂ, ਧਿਆਨ ਵਿੱਚ ਜ਼ਰੂਰ ਰੱਖਿਓ। ਤੇਈ ਨੰਬਰ ਕੁਐਸਚਨ ਹੈਗਾ, ਪੰਜਾਬੀ ਭਾਸ਼ਾ ਸਭ ਤੋਂ ਵੱਧ ਕਿੱਥੇ ਬੋਲੀ ਜਾਂਦੀ ਹੈ? ਬਹੁਤ ਸਿੰਪਲ ਕੁਐਸਚਨ ਹੈ। ਪੰਜਾਬ, ਪਾਕਿਸਤਾਨ, ਉਪਰੋਕਤ ਦੋਨੋਂ ਜਾਂ ਹਰਿਆਣਾ। ਹਾਂਜੀ, ਸਹੀ ਆਨਸਰ ਬਣੇਗਾ ਆਪਣੇ ਕੋਲ ਆਪਸ਼ਨ ਨੰਬਰ ਬੀ, ਪਾਕਿਸਤਾਨ ਦੇ ਵਿੱਚ ਬੋਲੀ ਜਾਂਦੀ ਹੈ ਪੰਜਾਬੀ ਭਾਸ਼ਾ ਸਭ ਤੋਂ ਵੱਧ। ਜਾਂ ਇਹਦਾ ਤੁਹਾਡੇ ਕੋਲ ਕੁਐਸਚਨ ਪੁੱਛ ਲਿਆ ਜਾਵੇ, ਹੇਠ ਲਿਖਿਆਂ ਦੇ ਵਿੱਚੋਂ ਕਿਹੜੇ ਦੇਸ਼ ਦੇ ਵਿੱਚ ਪੰਜਾਬੀ ਭਾਸ਼ਾ ਸਭ ਤੋਂ ਵੱਧ ਬੋਲੀ ਜਾਂਦੀ ਹੈ? ਸਪੋਜ਼ ਕਰੋ ਉੱਥੇ ਆਪਸ਼ਨ ਹੋਣ ਕੈਨੇਡਾ, ਠੀਕ ਹੈ, ਅਮਰੀਕਾ, ਭਾਰਤ ਤੇ ਪਾਕਿਸਤਾਨ, ਤਾਂ ਪੇਪਰ ਵਿੱਚ ਤੁਸੀਂ ਪਾਕਿਸਤਾਨੀ ਆਨਸਰ ਸਹੀ ਟਿਕ ਕਰ ਦੋਗੇ। ਜੇਕਰ ਐਦਾਂ ਕੁਐਸਚਨ ਪੁੱਛ ਲਿਆ ਜਾਵੇ ਪੰਜਾਬੀ ਭਾਸ਼ਾ ਸਭ ਤੋਂ ਵੱਧ ਕਿਹੜੀ ਸਟੇਟ ਦੇ ਵਿੱਚ ਬੋਲੀ ਜਾਂਦੀ ਹੈ, ਕਿਹੜੇ ਰਾਜ ਦੇ ਵਿੱਚ ਬੋਲੀ ਜਾਂਦੀ ਹੈ, ਤਾਂ ਰਾਜ ਆਪਣਾ ਪੰਜਾਬ ਹੀ ਆਵੇਗਾ। ਨੈਕਸਟ, ਜਸ ਸ਼ਬਦ ਦਾ ਸਮਾਨਾਰਥਕ ਸ਼ਬਦ ਆਪਾਂ ਪਤਾ ਕਰਨਾ। ਸ਼ਲਾਘਾ, ਹਕੀਕਤ, ਮੂੜ ਜਾਂ ਨਕਸ਼।
ਜਸ ਸ਼ਬਦ ਦਾ ਜਿਹੜਾ ਸਮਾਨਾਰਥਕ ਸ਼ਬਦ ਹੈ, ਉਹ ਹੁੰਦਾ ਹੈ ਆਪਣੇ ਕੋਲ ਸ਼ਲਾਘਾ। ਇਹ ਇੱਥੇ ਆਪਾਂ ਸਹੀ ਆਨਸਰ ਟਿਕ ਕਰਾਂਗੇ, ਆਪਸ਼ਨ ਨੰਬਰ ਏ, ਸ਼ਲਾਘਾ। ਠੀਕ ਹੈ, ਜਸ ਯਾਨੀ ਕਿ ਸਮਾਨਾਰਥਕ ਸ਼ਬਦ ਆਪਾਂ ਦੇਖ ਲੈਂਦੇ ਹਾਂ: ਸ਼ਲਾਘਾ, ਵਡਿਆਈ, ਤਾਰੀਫ, ਪ੍ਰਸ਼ੰਸਾ, ਉਪਮਾ ਤੇ ਮਹਿਮਾ। ਇਹ ਸਾਰੇ ਆਪਣੇ ਕੋਲ ਇਹਨਾਂ ਦੇ ਸਮਾਨਾਰਥਕ ਸ਼ਬਦ ਨੇ। ਜਿਹੜੇ ਤੁਹਾਡੇ ਜਿਹੜੇ ਜਿਹੜੇ ਆਪਣੇ ਕੋਲ ਡਿਫਿਕਲਟ ਤੁਹਾਡੇ ਵਰਡ ਬਣਦੇ ਨੇ, ਉਹ ਤੁਸੀਂ ਇੱਕ ਦੋ ਵਾਰ ਜ਼ਰੂਰ ਰੀਡ ਕਰਨੇ ਨੇ, ਤਾਂ ਜੋ ਤੁਸੀਂ ਪੇਪਰ ਦੇ ਵਿੱਚ ਆਸਾਨੀ ਨਾਲ ਆਨਸਰ ਫਾਈਂਡ ਕਰ ਸਕੋ। ਪੱਚੀ ਨੰਬਰ ਕੁਐਸਚਨ ਹੈਗਾ, ਜਿਨ੍ਹਾਂ ਸ਼ਬਦਾਂ ਨੂੰ ਹੋਰ ਨਾ ਵੰਡਿਆ ਜਾ ਸਕੇ, ਉਹਨਾਂ ਨੂੰ ਕੀ ਆਖਿਆ ਜਾਂਦਾ ਹੈ? ਠੀਕ ਹੈ, ਜਿਨ੍ਹਾਂ ਸ਼ਬਦਾਂ ਨੂੰ ਹੋਰ ਅੱਗੇ ਨਾ ਵੰਡਿਆ ਜਾ ਸਕੇ, ਤਾਂ ਉਹਨਾਂ ਨੂੰ ਆਖਿਆ ਜਾਂਦਾ ਹੈ ਆਪਣੇ ਕੋਲ ਮੂਲ ਸ਼ਬਦ। ਬੀ ਇੱਥੇ ਆਪਾਂ ਸਹੀ ਆਨਸਰ ਟਿਕ ਕਰਾਂਗੇ, ਆਪਸ਼ਨ ਨੰਬਰ ਬੀ, ਮੂਲ ਸ਼ਬਦ। ਤਾਂ ਇਹ ਸੀਗੇ ਨੇ ਆਪਣੇ ਪੱਚੀ ਐਮਸੀਕਿਊਜ਼। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਐਂਡ ਹਜੇ ਤੱਕ ਤੁਸੀਂ ਲਾਈਕ ਨਹੀਂ ਕੀਤਾ ਤਾਂ ਲਾਈਕ ਦਾ ਬਟਨ ਜ਼ਰੂਰ ਦਬਾ ਦਿਆ ਕਰੋ। ਐਂਡ ਜੇਕਰ ਤੁਸੀਂ ਸ਼ੇਅਰ ਨਹੀਂ ਕੀਤਾ ਤਾਂ ਹੁਣ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਤੁਸੀਂ ਜ਼ਰੂਰ ਕਰਨਾ ਹੈ। ਬਾਕੀ ਇੰਸਟਾ ਤੇ ਤੁਸੀਂ ਮੈਨੂੰ ਜ਼ਰੂਰ ਫੋਲੋ ਕਰਨਾ ਹੈ, ਠੀਕ ਹੈ। ਉੱਥੇ ਆਪਾਂ ਜਿਹੜਾ ਹੁਣੇ ਆਪਾਂ ਇੱਕ ਨਵਾਂ ਚੈਨਲ ਕ੍ਰੀਏਟ ਕੀਤਾ, ਸੌਰੀ, ਇੱਕ ਆਈਡੀ ਨਵੀਂ ਆਪਾਂ ਕ੍ਰੀਏਟ ਕੀਤੀ ਹੈ ਇੰਸਟਾ ਦੇ ਉੱਪਰ, ਤਾਂ ਉੱਥੇ ਤੁਹਾਨੂੰ ਜੀਕੇ ਦੇ ਰਿਗਾਰਡਿੰਗ ਜਿਹੜੀਆਂ ਅਲੱਗ-ਅਲੱਗ ਫੈਕਟਸ ਹੁੰਦੇ ਨੇ, ਉਹ ਤੁਹਾਨੂੰ ਪ੍ਰੋਵਾਈਡ ਕੀਤੇ ਜਾਣਗੇ। ਠੀਕ ਹੈ, ਪੰਜਾਬ ਜੀਕੇ ਹੋ ਗਈ, ਇੰਡੀਅਨ ਜੀਕੇ ਹੋ ਗਈ, ਤਾਂ ਸਾਰਾ ਜਿਹੜਾ ਡਾਟਾ ਤੁਹਾਨੂੰ ਉੱਥੇ ਪ੍ਰੋਵਾਈਡ ਕੀਤਾ ਜਾਵੇਗਾ, ਤਾਂ ਉਸ ਨੂੰ ਤੁਸੀਂ ਜ਼ਰੂਰ ਜਿਹੜਾ ਆਈਡੀ ਨੂੰ ਜਿਹੜਾ ਫੋਲੋ ਕਰ ਲੈਣਾ। ਬਾਕੀ ਆਪਣੇ Telegram group ਦੇ ਨਾਲ ਜੁੜ ਸਕਦੇ ਹੋ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦਿੱਤੀ ਗਈ ਹੈ। ਹੁਣ ਆਪਾਂ ਇਸ ਦੇ ਨਾਲ ਹੀ ਵੀਡੀਓ ਨੂੰ ਸਮਾਪਤ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। Thank you.